ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜਦੋਂ ਸਾਡੇ ਤੇ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਸਾਡਾ ਵਿਸ਼ਵਾਸ ਮਾਲਕ ਤੋਂ ਹਟਣ ਲੱਗ ਜਾਂਦਾ ਹੈ ਤੇ ਇੱਧਰ ਉੱਧਰ ਭਟਕਣ ਲੱਗ ਜਾਂਦਾ ਹੈ। ਸਾਖੀ ਸੁਣਨ ਨਾਲ ਜਿਹੜੇ ਵਿਅਕਤੀਆਂ ਦਾ ਪਰਮਾਤਮਾ ਤੇ ਵਿਸ਼ਵਾਸ ਹੋਰ ਜ਼ਿਆਦਾ ਜਾਵੇਗਾ, ਫਿਰ ਚਾਹੇ ਕੋਈ ਵੀ ਮੁਸੀਬਤ ਆਵੇ, ਉਹ ਕਦੇ ਵੀ ਨਹੀਂ ਡਰਨਗੇ ਤੇ ਆਪਣੇ ਸਤਿਗੁਰੂ ਤੇ ਹਮੇਸ਼ਾ ਵਿਸ਼ਵਾਸ ਬਣਾਈ ਰੱਖਣਗੇ। ਵਿਸ਼ਵਾਸ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਵੱਡੀ ਤੋਂ ਵੱਡੀ ਮੁਸੀਬਤ ਵੀ ਸਾਨੂੰ ਛੋਟੀ ਲੱਗਣ ਲੱਗ ਜਾਂਦੀ ਹੈ, ਕਿਉਂਕਿ ਉਦੋਂ ਸਾਡੇ ਅੰਦਰ ਵਿਸ਼ਵਾਸ ਹੁੰਦਾ ਹੈ ਇਹ ਮੁਸੀਬਤ ਅੱਜ ਨਹੀਂ ਤਾਂ ਕੱਲ੍ਹ ਨੂੰ ਖਤਮ ਹੋ ਜਾਵੇਗੀ। ਸੰਗਤ ਜੀ, ਇੱਕ ਦਸ ਸਾਲ ਦਾ ਬੱਚਾ ਹਮੇਸ਼ਾ ਆਪਣੇ ਮਾਤਾ ਪਿਤਾ ਦੇ ਨਾਲ ਗੁਰੂ ਜੀ ਦੇ ਸਤਸੰਗ ਘਰ ਵਿੱਚ ਜਾਂਦੇ ਸੀ। ਉੱਥੇ ਇੱਕ ਵਾਰ ਉਹਨਾਂ ਦੇ ਗੁਰੂ ਜੀ ਨੇ ਪ੍ਰਵਚਨ ਕੀਤੇ, ਜਦੋਂ ਵੀ ਭੋਜਨ ਗ੍ਰਹਿਣ ਕਰਨਾ ਹੋਵੇ ਤਾਂ ਭੋਜਨ ਨੂੰ ਪ੍ਰਸ਼ਾਦ ਸਮਝ ਕੇ ਖਾਣਾ ਚਾਹੀਦਾ ਹੈ। ਖਾਣ ਤੋਂ ਪਹਿਲਾਂ ਮਾਲਕ ਦਾ ਨਾਮ ਲੈਣਾ ਚਾਹੀਦਾ ਹੈ ਤੇ ਮਾਲਕ ਨੂੰ ਭੋਗ ਲਗਾ ਕੇ ਖਾਣਾ ਸ਼ੁਰੂ ਕਰਨਾ ਚਾਹੀਦਾ ਹੈ। ਇਹ ਗੱਲ ਬੱਚੇ ਦਿਮਾਗ ਵਿੱਚ ਪੈ ਗਈ। ਸਤਸੰਗ ਖਤਮ ਹੋਣ ਮਗਰੋਂ ਉਹ ਆਪਣੇ ਗੁਰੂ ਜੀ ਦੇ ਕੋਲ ਗਿਆ ਤੇ ਕਹਿਣ ਲੱਗਾ ਕਿ ਗੁਰੂ ਜੀ, ਤੁਸੀਂ ਕਿਹਾ ਕਿ ਭਗਵਾਨ ਨੂੰ ਹਮੇਸ਼ਾ ਭੋਗ ਲਗਾ ਕੇ ਖਾਣਾ ਚਾਹੀਦਾ ਹੈ, ਪਰ ਮੇਰੇ ਕੋਲ ਤਾਂ ਭਗਵਾਨ ਹੀ ਨਹੀਂ ਹਨ। ਇਸ ਕਰਕੇ ਤੁਸੀਂ ਮੈਨੂੰ ਭਗਵਾਨ ਦੇ ਦੇਵੋ, ਜਿਸ ਦੇ ਨਾਲ ਮੈਂ ਉਹਨਾਂ ਨੂੰ ਭੋਗ ਲਗਾ ਕੇ ਖਾਣਾ ਖਾ ਸਕਾਂ। ਤਾਂ ਗੁਰੂ ਜੀ ਮੁਸਕਰਾ ਪਏ ਅਤੇ ਕਹਿਣ ਲੱਗੇ ਕਿ ਠੀਕ ਹੈ ਕਿ ਅਸੀਂ ਤੈਨੂੰ ਭਗਵਾਨ ਦੇ ਦਿੰਦੇ ਹਾਂ। ਤਾਂ ਇਹ ਕਹਿ ਕੇ ਗੁਰੂ ਜੀ ਆਪਣੇ ਕਮਰੇ ਵਿੱਚ ਚਲੇ ਗਏ। ਅਗਲੇ ਦਿਨ ਫਿਰ ਤੋਂ ਗੁਰੂ ਜੀ ਨੇ ਸਤਸੰਗ ਕੀਤਾ ਤੇ ਸਤਸੰਗ ਸੁਣਨ ਮਗਰੋਂ ਉਹ ਬੱਚਾ ਗੁਰੂ ਜੀ ਦੇ ਕੋਲ ਗਿਆ ਤੇ ਕਹਿਣ ਲੱਗਾ ਕਿ ਅੱਜ ਤਾਂ ਮੈਨੂੰ ਭਗਵਾਨ ਦੇ ਦੇਵੋ, ਨਹੀਂ ਤਾਂ ਅੱਜ ਮੈਂ ਘਰ ਨਹੀਂ ਜਾਵਾਂਗਾ। ਤਾਂ ਗੁਰੂ ਜੀ ਨੇ ਬੱਚੇ ਦਾ ਮਨ ਰੱਖਣ ਲਈ ਆਪਣੇ ਕਮਰੇ ਵਿੱਚ ਰੱਖਿਆ ਇੱਕ ਸੰਗਮਰਮਰ ਦਾ ਪੱਥਰ ਦੇ ਦਿੱਤਾ ਤੇ ਕਿਹਾ ਕਿ ਲੋ, ਇਹ ਭਗਵਾਨ ਹਨ, ਇਹਨਾਂ ਦੀ ਹਰ ਰੋਜ਼ ਪੂਜਾ ਕਰਕੇ ਇਹਨਾਂ ਨੂੰ ਭੋਗ ਲਗਾਉਣਾ ਹੈ। ਤਾਂ ਉਹ ਬੱਚਾ ਪੱਥਰ ਨੂੰ ਲੈ ਕੇ ਖੁਸ਼ ਹੋ ਗਿਆ ਤੇ ਪੱਥਰ ਨੂੰ ਬਹੁਤ ਪਿਆਰ ਤੇ ਸ਼ਰਧਾ ਨਾਲ ਆਪਣੇ ਘਰ ਲੈ ਆਇਆ। ਜਿੱਥੇ ਪੇਪਰ ਰੱਖਦਾ ਸੀ, ਉੱਥੇ ਉਸਨੇ ਜਗ੍ਹਾ ਬਣਾ ਕੇ ਸਾਫ਼ ਕਰ ਦਿੱਤਾ। ਪੱਥਰ ਨੂੰ ਪਾਣੀ ਨਾਲ ਧੋ ਦਿੱਤਾ। ਉਸ ਤੋਂ ਬਾਅਦ ਉਸਨੇ ਭੋਜਨ ਪੱਥਰ ਦੇ ਅੱਗੇ ਰੱਖ ਦਿੱਤਾ।
ਤੇ ਕਹਿਣ ਲੱਗਾ ਕਿ ਭਗਵਾਨ, ਤੁਹਾਡਾ ਸ਼ੁਕਰ ਹੈ, ਪਹਿਲਾਂ ਤੁਸੀਂ ਇਸ ਭੋਜਨ ਨੂੰ ਗ੍ਰਹਿਣ ਕਰੋ, ਉਸ ਤੋਂ ਬਾਅਦ ਮੈਂ ਖਾਵਾਂਗਾ। ਫਿਰ ਸੰਗਤ ਜੀ, ਉਹ ਤਾਂ ਇੱਕ ਪੱਥਰ ਸੀ, ਤਾਂ ਪੱਥਰ ਕਿਵੇਂ ਭੋਜਨ ਗ੍ਰਹਿਣ ਕਰ ਸਕਦਾ ਸੀ? ਪਰ ਉੱਥੇ ਇਹ ਗੱਲ ਸਾਨੂੰ ਸਮਝਣ ਦੀ ਲੋੜ ਹੈ ਕਿ ਉਹ ਜਿਹੜਾ ਬੱਚਾ ਸੀ, ਉਸਦੇ ਲਈ ਤਾਂ ਪੱਥਰ ਨਹੀਂ ਬਲਕਿ ਖੁਦ ਭਗਵਾਨ ਸਨ, ਕਿਉਂਕਿ ਉਸਦੇ ਗੁਰੂ ਜੀ ਨੇ ਬੱਚੇ ਦਾ ਮਨ ਰੱਖਣ ਲਈ ਦਿੱਤਾ ਸੀ। ਪਰ ਬੱਚੇ ਨੂੰ ਪੱਥਰ ਦਿੰਦੇ ਹੋਏ ਉਹਨਾਂ ਨੇ ਕਿਹਾ ਸੀ ਕਿ ਇਹ ਤੇਰੇ ਭਗਵਾਨ ਹਨ। ਉਸੇ ਦਿਨ ਤੋਂ ਹੀ ਪੱਥਰ ਨੂੰ ਆਪਣਾ ਭਗਵਾਨ ਮੰਨ ਲਿਆ ਸੀ। ਤਾਂ ਜਦੋਂ ਬੱਚੇ ਨੇ ਖਾਣੇ ਦੀ ਪਲੇਟ ਨੂੰ ਪੱਥਰ ਦੇ ਅੱਗੇ ਰੱਖਿਆ ਤਾਂ ਖਾਣਾ ਇਸ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਪਿਆ ਸੀ। ਇਹ ਦੇਖ ਕੇ ਬੱਚੇ ਨੇ ਵੀ ਖਾਣਾ ਨਹੀਂ ਖਾਇਆ। ਅਗਲੇ ਦਿਨ ਫਿਰ ਤੋਂ ਬੱਚੇ ਨੇ ਇਸੇ ਤਰ੍ਹਾਂ ਹੀ ਕੀਤਾ। ਅਗਲੇ ਦਿਨ ਵੀ ਪੱਥਰ ਦੇ ਅੱਗੇ ਇਸੇ ਤਰ੍ਹਾਂ ਹੀ ਖਾਣਾ ਪਿਆ ਰਿਹਾ। ਤਾਂ ਬੱਚਾ ਇਹ ਸਭ ਕੁਝ ਦੇਖ ਕੇ ਬਹੁਤ ਜ਼ਿਆਦਾ ਦੁਖੀ ਹੋ ਗਿਆ। ਉਹ ਕਹਿਣ ਲੱਗਾ ਕਿ ਜਦੋਂ ਤੱਕ ਤੁਸੀਂ ਭੋਗ ਨਹੀਂ ਲਗਾਓਗੇ, ਉਦੋਂ ਤੱਕ ਮੈਂ ਅੰਨ ਦਾ ਦਾਣਾ ਵੀ ਨਹੀਂ ਖਾਵਾਂਗਾ, ਕਿਉਂਕਿ ਬੱਚੇ ਨੂੰ ਉਸ ਤੇ ਬਹੁਤ ਵਿਸ਼ਵਾਸ ਸੀ ਕਿ ਭਗਵਾਨ ਜੀ ਜ਼ਰੂਰ ਇੱਕ ਨਾ ਇੱਕ ਦਿਨ ਭੋਜਨ ਨੂੰ ਭੋਗ ਜ਼ਰੂਰ ਲਗਾਉਣਗੇ। ਤਾਂ ਐਵੇਂ ਹੀ ਤਿੰਨ ਦਿਨ ਲੰਘ ਗਏ। ਬੱਚਾ ਆਪਣੀ ਜਿੱਦ ਤੇ ਅੜਿਆ ਰਿਹਾ, ਜਦੋਂ ਤੱਕ ਭਗਵਾਨ ਭੋਗ ਨਹੀਂ ਲਗਾਉਣਗੇ, ਉਦੋਂ ਤੱਕ ਮੈਂ ਕੁਝ ਨਹੀਂ ਖਾਵਾਂਗਾ। ਇਹ ਸਭ ਦੇਖ ਕੇ ਭਗਵਾਨ ਕਿਵੇਂ ਰਹਿ ਸਕਦੇ ਸਨ? ਹੁਣ ਜਿਵੇਂ ਹੀ ਬੱਚੇ ਨੇ ਪੱਥਰ ਦੇ ਅੱਗੇ ਭੋਜਨ ਰੱਖਿਆ ਤਾਂ ਬੱਚੇ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਬੈਠ ਗਿਆ। ਤਾਂ ਭਗਵਾਨ ਜੀ ਨੇ ਇੱਕ ਛੋਟਾ ਜਿਹਾ ਬਾਂਦਰ ਭੇਜਿਆ ਤੇ ਬਾਂਦਰ ਨੇ ਇੱਕ ਰੋਟੀ ਲਈ ਤੇ ਉੱਥੋਂ ਚਲਾ ਗਿਆ। ਤੇ ਬੱਚੇ ਨੇ ਜਦੋਂ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਦੇਖਿਆ ਕਿ ਇੱਕ ਰੋਟੀ ਘਟ ਗਈ ਹੈ, ਤਾਂ ਉਹ ਇਹ ਦੇਖ ਕੇ ਬਹੁਤ ਖੁਸ਼ ਹੋ ਗਿਆ ਤੇ ਮਾਲਕ ਦਾ ਸ਼ੁਕਰ ਕਰਕੇ ਭੋਜਨ ਖਾਣ ਲੱਗ ਗਿਆ, ਕਿਉਂਕਿ ਬੱਚੇ ਨੂੰ ਇਹੀ ਵਿਸ਼ਵਾਸ ਸੀ ਕਿ ਉਹ ਇੱਕ ਦਿਨ ਭਗਵਾਨ ਨੂੰ ਖੁਦ ਭੋਗ ਲਗਾਏਗਾ। ਹੁਣ ਇਸੇ ਤਰ੍ਹਾਂ ਹੀ ਰੋਜ਼ ਹੋਣ ਲੱਗ ਗਿਆ। ਬੱਚਾ ਭੋਜਨ ਦੀ ਪਲੇਟ ਨੂੰ ਪੱਥਰ ਦੇ ਅੱਗੇ ਰੱਖ ਦਿੰਦਾ ਸੀ ਤੇ ਆਪਣੀਆਂ ਅੱਖਾਂ ਬੰਦ ਕਰਕੇ ਬੈਠ ਜਾਂਦਾ ਸੀ। ਫਿਰ ਹਰ ਰੋਜ਼ ਬਾਂਦਰ ਆ ਜਾਂਦਾ ਸੀ ਤੇ ਇੱਕ ਰੋਟੀ ਚੁੱਕ ਕੇ ਲੈ ਜਾਂਦਾ ਸੀ। ਸੰਗਤ ਜੀ, ਮਾਲਕ ਕਿਸੇ ਵੀ ਰੂਪ ਵਿੱਚ ਸਾਡੇ ਸਾਹਮਣੇ ਆ ਸਕਦੇ ਹਨ, ਬਸ ਸਾਨੂੰ ਵਿਸ਼ਵਾਸ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ, ਕਿਉਂਕਿ ਜਿੱਥੇ ਵਿਸ਼ਵਾਸ ਹੁੰਦਾ ਹੈ ਉੱਥੇ ਮਾਲਕ ਹੋਣਾ ਮਹਿਸੂਸ ਜ਼ਰੂਰ ਹੁੰਦਾ ਹੈ। ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਸਾਹਮਣੇ ਆ ਜਾਂਦੇ ਹਨ, ਪਰ ਜਿੱਥੇ ਵਿਸ਼ਵਾਸ ਨਹੀਂ ਹੁੰਦਾ ਤੇ ਥੋੜ੍ਹਾ ਜਿਹਾ ਵੀ ਸ਼ੱਕ ਹੁੰਦਾ ਹੈ ਤਾਂ ਉੱਥੇ ਭਗਵਾਨ ਦਾ ਕੀ ਕੰਮ? ਇਸ ਕਰਕੇ ਕਿਹਾ ਜਾਂਦਾ ਹੈ ਕਿ ਜੇਕਰ ਸਤਸੰਗੀ ਬਣ ਗਏ ਹੋ ਤਾਂ ਬਾਬਾ ਜੀ ਦੀ ਸ਼ਰਨ ਵਿੱਚ ਆ ਗਏ ਹੋ ਤਾਂ ਸਾਨੂੰ ਵਿਸ਼ਵਾਸ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਵਿਸ਼ਵਾਸ ਬਹੁਤ ਜ਼ਿਆਦਾ ਵਿਸ਼ਵਾਸ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਜਿੱਥੇ ਵਿਸ਼ਵਾਸ ਹੁੰਦਾ ਹੈ ਤਾਂ ਭਗਵਾਨ ਨੂੰ ਵੀ ਉੱਥੇ ਆਉਣਾ ਪੈਂਦਾ ਹੈ। ਪਰ ਅਸੀਂ ਸਾਰੇ ਕੀ ਕਰਦੇ ਹਾਂ? ਸਾਡੇ ਤੇ ਥੋੜ੍ਹੀ ਜਿਹੀ ਮੁਸੀਬਤ ਆ ਜਾਵੇ ਤਾਂ ਸਾਡਾ ਵਿਸ਼ਵਾਸ ਟੁੱਟਣ ਲੱਗ ਜਾਂਦਾ ਹੈ। ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਬਾਬਾ ਜੀ, ਤੂੰ ਸਾਡੇ ਨਾਲ ਮਾੜਾ ਕੀਤਾ ਹੈ, ਤੁਹਾਨੂੰ ਸਾਡੀ ਕੋਈ ਫਿਕਰ ਨਹੀਂ, ਸਿਰਫ ਅਸੀਂ ਹੀ ਉਹਨਾਂ ਬਾਰੇ ਸੋਚਦੇ ਹਾਂ। ਪਰ ਸਾਡੀ ਇਹ ਸਭ ਪਰ ਸਾਡੀ ਇਹ ਸੋਚ ਬਿਲਕੁਲ ਗਲਤ ਹੈ। ਬਾਬਾ ਜੀ ਹਮੇਸ਼ਾ ਕਹਿੰਦੇ ਹਨ ਕਿ ਮੇਰੀ ਸੰਗਤ ਜੀ ਮੇਰਾ ਪਰਿਵਾਰ ਹੈ। ਸਾਨੂੰ ਸਮਝਣਾ ਚਾਹੀਦਾ ਹੈ ਕਿ ਜਿੰਨਾ ਅਸੀਂ ਆਪਣੇ ਸਤਿਗੁਰੂ ਨੂੰ ਪਿਆਰ ਕਰਦੇ ਹਾਂ ਤਾਂ ਸਤਿਗੁਰੂ ਉਸ ਤੋਂ ਵੀ ਜ਼ਿਆਦਾ ਸਾਨੂੰ ਪਿਆਰ ਕਰਦੇ ਹਨ। ਅਸੀਂ ਇੱਕ ਵਾਰ ਦੇ ਲਈ ਸਤਿਗੁਰੂ ਨੂੰ ਵੀ ਛੱਡ ਸਕਦੇ ਹਾਂ, ਪਰ ਸਤਿਗੁਰੂ ਜਦੋਂ ਕਿਸੇ ਦਾ ਵੀ ਹੱਥ ਫੜ ਲੈਂਦੇ ਹਨ ਤਾਂ ਫਿਰ ਉਹ ਕਦੇ ਨਹੀਂ ਛੱਡਦੇ। ਸੰਗਤ ਜੀ, ਇਹ ਸਾਰੇ ਚਮਤਕਾਰ ਸੰਗਤ ਦੇ ਨਾਲ ਹਮੇਸ਼ਾ ਹੁੰਦੇ ਰਹਿੰਦੇ ਹਨ, ਜਿੱਥੇ ਬਾਬਾ ਜੀ ਨੇ ਸੰਗਤ ਨੂੰ ਉਹਨਾਂ ਦੇ ਨਾਲ ਆਪਣੇ ਹੋਣ ਦਾ ਅਹਿਸਾਸ ਕਰਵਾਇਆ ਹੈ, ਹਮੇਸ਼ਾ ਉਹਨਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ। ਬਾਬਾ ਜੀ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿੰਦੇ ਹਨ, ਉਹਨਾਂ ਨੂੰ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਹੀਂ ਕਰਨ ਦਿੰਦੇ। ਜੇਕਰ ਕੋਈ ਮੁਸੀਬਤ ਆਉਂਦੀ ਵੀ ਹੈ ਤਾਂ ਉਸ ਨੂੰ ਛੋਟੀ ਬਣਾ ਦਿੰਦੇ ਹਨ। ਰਾਧਾ ਸੁਆਮੀ।